ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ, ਵਿਦਿਆਰਥੀਆਂ ਦੇ ਮਾਪੇ ਦਾ। ਅੱਜ ਸਵਾਲ ਬਹੁਤ ਵੱਡਾ ਹੈ। ਕੈਨੇਡਾ ਦੇ ਵਿੱਚ ਸਰਕਾਰ ਨਵੀਂ ਨੇ ਕੰਮ ਤਾਂ ਸ਼ੁਰੂ ਕਰਤਾ, ਕਹਿੰਦੇ tourist visa ਵਿਦਿਆਰਥੀਆਂ ਦੇ ਮਾਪਿਆਂ ਦੇ ਵੀ ਔਰ ਆਮ ਲੋਕਾਂ ਦੇ ਵੀ। trend ਕੀ ਹੈ? ਕਹਿੰਦੇ ਆ ਰਹੇ ਨੇ, ਤੇਜ਼ ਹੋਏ ਨੇ ਪਹਿਲਾਂ ਨਾਲੋਂ, ਪਰ ਅਸਲ ਸਥਿਤੀ ਕੀ ਹੈ ਉਹ ਤੀਰਥ ਜੀ ਤੋਂ ਸਮਝਾਂਗੇ। ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਪਹਿਲਾਂ ਤਾਂ ਜਿਹੜੇ ਬੱਚੇ ਉੱਥੇ ਪੜ੍ਹ ਰਹੇ ਸੀ ਉਹਨਾਂ ਦੇ ਮਾਪੇ ਦੇ ਵੀਜ਼ੇ ਵੀ ਰੱਦ ਹੋਏ। ਮੈਂ ਦੇਖਿਆ, ਮੇਰੇ ਇੱਕ ਦੋਸਤ ਨੇ, ਉਹਨਾਂ ਦਾ ਬੇਟਾ ਉੱਥੇ ਪੜ੍ਹ ਰਿਹਾ ਹੈ, ਉਹਨਾਂ ਨੂੰ visa ਨਹੀਂ ਮਿਲਿਆ, ਸਾਰੇ ਡਾਕੂਮੈਂਟ ਸੀ। ਹੁਣ ਵੀਜ਼ੇ ਮਿਲਣ ਲੱਗ ਗਏ ਬੱਚਿਆਂ ਦੇ ਮਾਪੇ ਨੂੰ, ਰਿਸ਼ਤੇਦਾਰਾਂ ਨੂੰ, ਤੇ ਜਿਹੜੇ ਆਮ ਲੋਕ ਕੈਨੇਡਾ 'ਚ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਜਾਂਦੇ ਆ ਉਹਨਾਂ ਦੇ ਵੀਜ਼ਿਆਂ ਦੀ ਕੀ ਸਥਿਤੀ ਹੈ? ਕਿਹੜੇ-ਕਿਹੜੇ ਕਾਗਜ਼ਾਤ ਦੀ ਹੁਣ ਨਵੀਂ ਸਰਕਾਰ ਬਣਨ ਤੋਂ ਬਾਅਦ ਮੰਗ ਹੋ ਰਹੀ ਹੈ ਕਿ ਤੁਹਾਡੇ ਕੋਲੇ ਇਹ ਕਾਗਜ਼ ਹੋਣੇ ਚਾਹੀਦੇ ਨੇ ਜੇ ਤੁਸੀਂ tourist visa ਤੇ ਜਾਣਾ ਹੈ? ਕਿਉਂਕਿ ਪਹਿਲਾਂ ਤਾਂ ਗੱਲਾਂ ਇਹ ਚੱਲਦੀਆਂ ਸੀ ਨਾ ਵੀ ਹੋਟਲ ਬੁੱਕ ਕਰਾਓ ਤੇ ਕੈਨੇਡਾ ਦਾ ਜਹਾਜ਼ ਫੜ ਲਓ।
ਤੇ ਬਿਲਕੁਲ ਸਰ, ਮੈਂ ਤਾਂ ਕਹਿਣਾ ਚਾਹੂੰਗਾ ਸਾਰੇ ਦਰਸ਼ਕਾਂ ਨੂੰ ਕਿ ਜੇ ਤੁਹਾਡਾ ਸਵਾਲ ਹੀ ਚੰਗੀ ਤਰ੍ਹਾਂ ਸੁਣਿਆ ਜਾਵੇ ਤਾਂ ਤੁਸੀਂ ਆਪਣੇ ਹਰ ਸਵਾਲ ਦੇ ਵਿੱਚ ਨਾ ਜਵਾਬ ਵੀ ਦੇ ਦਿੱਤਾ। ਬਟ ਹਾਂ, ਥੋੜ੍ਹਾ ਬਹੁਤਾ ਐਡ ਮੈਂ ਇਹਦੇ ਵਿੱਚ ਜ਼ਰੂਰ ਕਰੂੰਗਾ, ਸਪੈਸ਼ਲੀ ਮੈਂ ਮੋਟੀਵੇਟ ਵੀ ਕਰੂੰਗਾ ਜਿਨ੍ਹਾਂ ਦੀ ਵੀ ਪਿਛਲੇ ਸਮੇਂ ਦੇ ਵਿੱਚ ਰਿਫਿਊਜ਼ਲ ਆਈ ਨਾ, ਇੱਕ ਚੀਜ਼ ਨੂੰ ਸਮਝ ਲਓ, ਇਹ ਸਾਡੀਆਂ ਪੁਰਾਣੀਆਂ ਵੀਡੀਓਜ਼, ਮੈਂ ਕਹਿੰਦਾ ਅੱਜ ਤੋਂ 5 ਸਾਲ ਪੁਰਾਣੀਆਂ ਵੀਡੀਓ ਵੀ ਇਸੇ ਮੰਚ ਤੇ ਸਰ ਦੇ ਨਾਲ ਹੀ ਕੱਢ ਕੇ ਦੇਖ ਲਿਓ। ਅਸੀਂ ਹਮੇਸ਼ਾ ਕਹਿੰਦੇ ਹੁੰਦੇ, refusal is not a full stop, refusal ਅੰਤ ਨਹੀਂ ਹੈਗਾ। ਸੋ ਰਿਫਿਊਜ਼ਲ ਜੇ ਲੱਗ ਗਈ ਨਾ, ਸਾਡੇ ਤਾਂ ਕਈ ਵਾਰੀ ਕੀ ਹੁੰਦੇ, ਭੈਣ ਭਾਈ ਨਾ ਸਾਡੇ ਹਿੰਮਤ ਹੀ ਛੱਡ ਦਿੰਦੇ ਸਰ, ਉਹ ਕਹਿੰਦੇ ਪਤਾ ਨਹੀਂ ਕੀ ਹੋ ਗਿਆ, ਦਾਗ ਹੀ ਲੱਗ ਗਿਆ, ਇੱਦਾਂ ਹੋ ਗਿਆ।
ਸਾਡੀ ਨਹੀਂ ਲਵਾਈ ਤੀਰਥ ਜੀ ਨੇ।
ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਰਿਫਿਊਜ਼ਲ ਉਹ ਚੀਜ਼ ਹੈਗੀ ਆ ਕਿ ਜਿਹਦਾ ਹੱਲ ਹੈਗਾ ਵਾ, ਠੀਕ ਹੈ ਨਾ। ਸੋ ਅੱਜ ਜੇ visa ਨਹੀਂ ਆਇਆ, ਕੋਈ ਗੱਲ ਨਹੀਂ, ਭਲਕੇ ਆ ਜਾਊਗਾ, ਦੁਬਾਰਾ ਲਾ ਕੇ ਆ ਜਾਊਗਾ, ਕੈਨੇਡਾ ਦੀ ਸਰਕਾਰ visa ਦਿੰਦੀ ਆ। ਰਿਫਿਊਜ਼ਲ ਕੀ ਹੈਗੀ ਆ ਨਾ ਵਾ ਸਿਰੋਂ ਅਗਲੇ ਤੋਂ ਆਪਾਂ ਕੋਈ ਚੀਜ਼ ਪਰਮਿਸ਼ਨ ਮੰਗੀ, ਅਗਲੇ ਨੇ ਨਹੀਂ ਦਿੱਤੀ ਤਾਂ ਠੀਕ ਆ, ਕੋਈ ਨਹੀਂ, ਦੁਬਾਰਾ ਚੱਲ ਜਾਂਗੇ ਭਰਾ ਅਪਡੇਟ ਹੋ ਕੇ। ਸੋ ਇਸ ਚੀਜ਼ ਨੂੰ ਆਪਣੇ ਆਪ ਨੂੰ ਪਹਿਲੀ ਗੱਲ ਤਾਂ ਮੋਟੀਵੇਟ ਰੱਖਿਆ ਕਰੋ, ਢੇਰੀ ਜਿਹੀ ਨਾ ਢਾਇਆ ਕਰੋ। ਮੈਂ ਤਾਂ ਕਹੂੰਗਾ ਰੱਬ ਨਾਲੋਂ ਕਨੈਕਸ਼ਨ ਵੀ ਨਾ ਤੋੜਿਆ ਕਰੋ। ਕਈ ਵਾਰੀ ਹੁੰਦਾ ਕਿ ਆਪਾਂ ਲੱਗਦਾ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਆ, ਤੇ ਯਾਰ ਆਪਣੇ ਆਪ ਨੂੰ ਤਾਂ ਕੋਸਿਆ ਨਾ ਕਰੋ ਕਿ ਆਪਣੀ ਕਿਸਮਤ ਇੰਨੀ ਚੰਗੀ ਆ ਨਾ, ਜੇ ਅਸੀਂ ਆਪਣੇ ਬੱਚੇ ਉੱਥੇ ਬਾਹਰ ਭੇਜੇ ਹੋਏ ਆ, ਪੜ੍ਹ ਰਹੇ ਹੈਗੇ ਆ, ਸੋ ਸਮਝ ਲਓ ਕਿ ਬਰਕਤਾਂ ਹੀ ਆ, ਸਾਰਾ ਕੁਝ ਵਧੀਆ ਹੈਗਾ। ਤਾਂ visa ਜੇ ਤੁਹਾਡਾ ਨਹੀਂ ਹੈ, ਆਉਣ ਵਾਲੇ ਸਮੇਂ 'ਚ ਆ ਜਾਣਾ। ਤੇ ਬਾਕੀ ਗੱਲ ਸਰ ਮੈਂ ਹੋਰ ਦੱਸ ਦੇਵਾਂ ਸਾਰੇ ਦਰਸ਼ਕਾਂ ਨੂੰ, ਐਡ ਆਨ ਕੀ ਕਰਨਾ ਡਾਕੂਮੈਂਟ ਤੋਂ, ਬਾਕੀ ਤਾਂ ਸਭ ਨੂੰ ਚਲੋ ਹੁਣ ਪਤਾ ਹੀ ਹੈ ਕਿਹੜੇ ਕਿਹੜੇ ਚੀਜ਼ਾਂ ਲੱਗਦੀਆਂ, ਕੀ ਕਰਦਾ। ਬਸ ਹੁਣ ਇੱਕ ਚੀਜ਼ ਦੀ ਕਲੈਰਿਟੀ ਜੀ ਪੂਰੀ ਹੈ ਇਹਦੇ 'ਚ, ਕੈਨੇਡਾ ਓਵਰ ਕੌਨਫੀਡੈਂਸ ਹੋ ਕੇ ਵੀਜ਼ੇ ਨਹੀਂ ਦੇ ਰਿਹਾ। ਮਤਲਬ ਕੈਨੇਡਾ ਦੇ visa ਆਫੀਸਰ ਨੂੰ ਉਹ ਹੁਕਮ ਨਹੀਂ ਹੈਗੇ ਕਿ ਬਸ ਆਣ ਦਿਓ ਜੀ। ਜਦ ਪਿਛਲੇ ਇੱਕ ਮੈਂ ਤਾਂ ਕਹੂੰਗਾ ਨਾ ਆਦਤ ਪਈ ਹੋਈ ਆਪਾਂ ਸਾਰਿਆਂ ਨੂੰ, ਮਤਲਬ ਕਿ ਜੇ ਮੈਂ ਗੱਲ ਕਰਾਂ ਪਿਛਲੇ ਸਾਲ ਪਹਿਲੇ 6 ਮਹੀਨਿਆਂ ਦੀ ਗੱਲ ਕਰਾਂ ਤਾਂ ਜਿੱਦਾਂ visa ਆਇਆ ਜੀ ਨਾ, ਕਿਤੇ ਨਾ ਕਿਤੇ ਤਾਂ ਮੈਨੂੰ ਵੀ ਲੱਗਣ ਲੱਗ ਪਿਆ ਸੀ ਯਾਰ ਇਹ ਹੋ ਕੀ ਰਿਹਾ। ਉਦੋਂ ਤਾਂ ਇੱਦਾਂ ਲੱਗਦਾ ਸੀ ਬਸ ਫਾਈਲ ਐਮਬੈਸੀ 'ਚ ਲਾਈ ਚੱਲ ਭਰਾ, ਵੀਜ਼ੇ ਚੱਲ ਦੇਈ ਚੱਲ। ਪਹਿਲੇ ਕਿਦਾਂ ਇੱਦਾਂ ਹੀ ਹੋਇਆ ਤੇ ਉਮਰ ਨਹੀਂ ਦੇਖੀ ਕੈਨੇਡਾ ਨੇ, ਕੋਈ ਬੈਂਕ ਦਾ ਬੈਲੈਂਸ ਨਹੀਂ ਦੇਖਿਆ, ਕੋਈ ਕੈਨੇਡਾ ਕੁਛ ਨਹੀਂ ਦੇਖਿਆ, ਬਹੁਤ visa ਆਇਆ, ਬਹੁਤ ਘਰਾਂ ਦਾ ਫਾਇਦਾ ਵੀ ਹੋਇਆ, ਬਟ ਉਹਦਾ ਹਰਜਾਨਾ ਕੈਨੇਡਾ ਨੂੰ ਭੁਗਤਣਾ ਪਿਆ, ਕਿਉਂਕਿ ਜਿੰਨਾ ਸੌਖਾ visa ਆਇਆ ਤੇ ਕੈਨੇਡਾ ਨੇ ਆਪਣੀ ਰੈਪੂਟੇਸ਼ਨ ਡਾਊਨ ਕਰ ਲਈ। ਸੋ ਹੁਣ ਮੈਂ ਦੱਸ ਦੇਵਾਂ, ਹਾਂ ਪਿਛਲੇ 2-3 ਮਹੀਨੇ ਅੱਜ ਮੈਂ ਕਹੂੰਗਾ ਸਰ, ਜੇ ਤੁਸੀਂ ਕਿਹਾ ਤੁਹਾਡੇ ਫਰੈਂਡ ਦੇ ਨਾਲ ਵੀ ਹੋਇਆ, ਹਾਂ ਧੱਕਾ ਹੋਇਆ, ਧੱਕਾ ਥੋੜ੍ਹਾ ਜਿਹਾ, ਪਰ ਉਹੀ ਗੱਲ ਨਾ, ਦੁਬਾਰਾ ਅਪਲਾਈ ਕਰੋ, ਭੁੱਲ ਜਾਣਾ ਜਦੋਂ visa ਆਇਆ ਸਾਰਾ ਕੁਝ ਤੇ ਲੱਗ ਜਾਣਾ ਹੀ ਹੈ ਕੈਨੇਡਾ ਦਾ visa. ਹੁਣ ਕੈਨੇਡਾ ਦੀ ਸਰਕਾਰ ਸਰ ਉਹ ਚੀਜ਼ਾਂ ਵਾ, ਕਹਿ ਲਓ ਕਿ ਬਿਲਕੁਲ ਤੁਹਾਡੀ ਫਾਈਲ ਨੂੰ ਦੇਖ ਕੇ ਹੀ visa ਆ ਰਿਹਾ, ਉੱਦਾਂ visa ਨਹੀਂ ਆ ਰਿਹਾ। ਮਤਲਬ ਕਹੋਗੇ ਕਿ ਨਾ ਜੇ ਤੁੱਕੇ ਲੱਗ ਰਹੇ ਸੀ ਜਾਂ ਕੁਛ ਆ, ਪੈਕੇਜਸ ਦੇ ਰੌਲੇ ਪੈ ਰਹੇ ਸੀ, ਉਹ ਸਭ ਬੰਦ ਹੋ ਚੁੱਕੇ, ਤਾਂ ਹੀ ਬੰਦ ਹੋਏ ਹੋਏ ਨਾ, ਮਤਲਬ ਕਿਉਂਕਿ ਹੁਣ ਫਾਈਲ ਨਾ ਤੁਹਾਡੀ ਬਣਾਉਣੀ ਪੈਂਦੀ ਆ, ਜਨਰੇਟ ਕਰਨੀ ਪੈਂਦੀ, then visa ਆ ਰਿਹਾ। ਸੋ ਇੱਕ ਚੀਜ਼ ਮੈਂ ਹੋਰ ਕਹਿ ਰਿਹਾ, ਜਿੱਦਾਂ ਮੈਂ ਨਾ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਹੁਣ ਸਮਾਂ ਫਾਈਲ ਲਾ ਦਿਓ, ਪਰ ਫਾਈਲ ਉਹ ਬੰਦਾ ਨਾ ਲਾਵੇ ਜਿਹਦੀ ਫਾਈਲ 'ਚ ਅਜੇ ਕਮੀ ਆ। ਕੋਈ ਨਹੀਂ, 2, 3, 4, 6 ਮਹੀਨੇ ਰੁੱਕ ਕੇ ਹੀ ਫਾਈਲ ਲਾਵੇ, ਫਾਈਲ 'ਚ ਕਮੀ ਨਾ ਛੱਡਿਓ, ਪਰ 2, 3, 4, 6 ਮਹੀਨੇ 'ਚ ਉਹਨੇ ਕਰਨਾ ਕੀ ਆ। ਸੋ ਅੱਜ ਜਿਹੜੀ ਮੈਂ ਤੁਹਾਨੂੰ ਚੀਜ਼ ਕਹਿਣ ਲੱਗਾ, ਬੈਂਕ ਸਟੇਟਮੈਂਟ ਆਪਣੀ ਜ਼ਰੂਰ ਲਾਓ। ਅੱਗੇ ਤਾਂ ਜਿੱਦਾਂ ਆਪਣੇ ਪੈਸੇ ਸੀਗੇ, ਮੈਂ ਤਾਂ ਕਹੂੰਗਾ ਪੈਸੇ ਪੁਰਾਣੇ ਸ਼ੋਅ ਕਰਕੇ ਜ਼ਰੂਰ ਲਾਓ, ਵਿਆਜ ਤੋਂ ਬਚਾ ਕੇ, ਜਿੰਨਾ ਹੋ ਸਕੇ ਵਿਆਜ ਦੀਆਂ ਮਾਰਾਂ ਤੋਂ ਬਚੋ। ਇਹ ਨਾ ਹੋਵੇ ਕਿਤੇ ਮੇਰੇ ਕਹੇ ਤੇ ਤੁਸੀਂ ਪੈਸੇ ਕਹੂੰਗਾ ਆੜ੍ਹਤੀਏ ਤੋਂ ਫੜ ਲਓ, ਕੁਛ ਫੜ ਲਓ, ਉਹ ਕੰਮ ਨਾ ਕਰਿਓ, ਉਹ ਬਹੁਤ ਗਲਤ ਆ। ਸੋ ਪੈਸੇ ਜਿੱਦੇ ਤੁਸੀਂ ਕਰ ਸਕਦੇ ਆ ਮੈਨੇਜ, ਸੋ ਬਿਨਾਂ ਵਿਆਜ ਤੋਂ ਆਪਣੀ ਪੁਰਾਣੀ ਬੈਂਕ ਬੈਲੈਂਸ ਲਾਓ, ਕਿਉਂਕਿ ਦਿਖਾਓ ਕਿ ਤੁਹਾਡੇ ਕੋਲ ਪੁਰਾਣਾ ਪੈਸਾ ਪਿਆ। ਤੇ ਸਾਰਾ ਦੱਸ ਦੇਵਾਂ, ਅਸੀਂ ਕੇਪਸ ਨੋਟ ਅਪਲਾਈ ਕੀਤੇ ਸੀਗੇ ਬੱਚੇ ਜਿਹੜੇ ਕਿ ਕਲਾਇੰਟਸ ਦੇ ਪਿਛਲੇ ਸਮੇਂ ਤੇ, ਉੱਥੇ ਲਿਖ ਕੇ ਆਇਆ ਕਿ ਜਿਹੜੇ ਪੈਸੇ ਤੁਸੀਂ ਸ਼ੋਅ ਕਰ ਰਹੇ ਆ ਰੀਸੈਂਟ ਮਨੀ ਆ। ਜੇ ਤਾਜ਼ੇ ਪੈਸੇ ਸ਼ੋਅ ਤੁਸੀਂ ਕਰਾਉਣੇ ਆ ਤੇ ਉਹਦਾ ਰੀਜ਼ਨ ਲਾਓ ਵੀ ਭਰਾ, ਕਿਉਂਕਿ ਹੁਣ ਮੈਂ ਮੰਨਦਾ ਜਿੰਨੇ ਵਪਾਰੀ ਲੋਕ ਹੁੰਦੇ ਉਹਨਾਂ ਦੇ ਪੈਸੇ ਤਾਂ ਘੁੰਮਦੇ ਰਹਿੰਦੇ ਆ। ਸੋ ਕੋਈ ਗੱਲ ਨਹੀਂ, ਜਸਟੀਫਾਈ ਕਰਕੇ ਲਾਓ, Canada ਦੀ ਸਰਕਾਰ ਪੜ੍ਹਦੀ ਆ। ਸੋ ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ। ਤੇ ਜਿਹੜਾ ਤੁਸੀਂ ਕਹਿੰਦਾ ਐਕਸਟਰਾ ਡਾਕੂਮੈਂਟ ਕੀ ਲਾਏ, ਇਹ ਮੇਰੇ ਵੱਲੋਂ ਸਲਾਹ ਵਾ ਐਕਸਟਰਾ ਡਾਕੂਮੈਂਟ ਦੀ ਲਾਉਣ ਦੀ, ਕਿ ਆਪਣੀ ਬੈਂਕ ਬੈਲੈਂਸ ਦੀ, ਮਤਲਬ ਕਿ ਚਾਹੇ 3 ਚਾਹੇ 6 ਮਹੀਨੇ ਪੁਰਾਣੀ ਜਿੱਦਾਂ ਤੁਸੀਂ ਮੇਨਟੇਨ ਕੀਤੀ ਹੈ, ਘੱਟੋ ਘੱਟ 3 ਮਹੀਨੇ ਦੀ ਜ਼ਰੂਰ ਆਪਣੀ ਫਾਈਲ ਦੇ ਵਿੱਚ ਸਬਮਿਟ ਕਰੋ, ਉਹ ਤੁਹਾਡੇ visa ਦੇ ਚਾਂਸਸ ਵਧਾਏਗੀ। ਜੇ ਨਹੀਂ ਹੈਗੀ ਤੇ ਉਹਨੂੰ ਮੇਨਟੇਨ ਕਰੋ। ਅੱਜ ਮੈਂ ਸਾਫ਼ ਦੱਸਤਾ ਸਰ ਕਿਹੜੇ ਕਲਾਇੰਟ ਨੂੰ ਮੈਂ ਮਨਾ ਕਰ ਰਿਹਾ, ਕਿਹੜੇ ਕਲਾਇੰਟ ਨੂੰ ਰੋਕ ਰਿਹਾ ਕਿ ਹਾਂ ਯਾਰ ਹਜੇ ਫਾਈਨਲ ਆ। ਜਿਹਦੇ ਕੋਲ ਹੈਗੀ ਆ ਲਾ ਆਪਣੀ ਫਾਈਲ ਮੇਰਾ ਵੀ, ਕਿਉਂਕਿ ਘੱਟੋ ਘੱਟ ਆਪਾਂ ਨੂੰ ਦਿਖਾਈਏ ਤਾਂ ਸਹੀ ਨਾ visa ਆਫੀਸਰ ਨੂੰ ਕਿ ਭਰਾ ਮੈਂ ਟਿਕਟ ਲੈਣ ਦੇ ਮੇਰੇ ਤੋਂ ਪੈਸੇ ਆ, ਉੱਤੇ ਰਹਿਣ ਦੇ ਪੈਸੇ ਆ, ਉੱਤੇ ਘੁੰਮਣ ਦੇ, ਸ਼ਾਪਿੰਗ ਕਰਨ ਦੇ ਪੈਸੇ ਆ, ਤਾਂ ਹੀ ਉਹਨਾਂ ਦੀ ਇਕੋਨਮੀ ਦਾ ਮੈਂ ਪਾਰਟ ਬਣੂੰਗਾ ਨਾ, ਤਾਂ ਹੀ ਉਹਤੇ ਮੈਂ ਪੈਸਾ ਖਰਚੂੰਗਾ ਜੇ ਮੇਰੇ ਤੋਂ ਪੁਰਾਣਾ ਪੈਸਾ ਸਸਟੇਨ ਪਿਆ ਹੋਇਆ ਹੈਗਾ। ਸੋ ਇਹ ਚੀਜ਼ ਦਾ ਤੁਹਾਨੂੰ ਬਹੁਤ ਬੈਨੀਫਿਟ ਮਿਲੇਗਾ। ਨਾਲ ਦੀ ਨਾਲ ਇਹਦੇ ਵਿੱਚ ਮੈਂ ਹੋਰ ਐਡ ਔਨ ਕਰ ਦੇਵਾਂ, ਕਈਆਂ ਦੀ ਨਾ ਕਨਵੋਕੇਸ਼ਨ ਬੱਚਿਆਂ ਦੀ ਨਿਕਲਣ ਵਾਲੀ ਆ, ਥੋੜ੍ਹੇ ਕੁ ਦਿਨਾਂ ਦੇ ਵਿੱਚ ਨਿਕਲ ਜਾਣੀ, ਜਾਂ ਉਹਨਾਂ ਨੂੰ ਲੱਗਦਾ ਕਿ ਟਾਈਮ ਬੜਾ ਥੋੜ੍ਹਾ, ਉਹ ਕੀ ਕਰਨ। ਇਹਦੇ ਤੇ ਤਾਂ ਮੈਂ ਸ਼ੁਰੂ ਤੋਂ ਹੀ ਇਹ ਚੀਜ਼ ਕਹਿੰਦਾ ਆਇਆ ਕਿ ਜੇਕਰ ਆਪਾਂ ਕਦੀ ਇੱਥੇ ਕਿਸੇ ਯਾਰ ਦੋਸਤ ਜਾਂ ਰਿਸ਼ਤੇਦਾਰ ਤੇ ਜਾਣਾ ਹੋਵੇ, ਤੁਹਾਨੂੰ ਕੀ ਲੱਗਦਾ ਕਿ ਆਪਾਂ ਸਿਰਫ ਉਹਦੇ ਇਵੈਂਟ ਤੇ ਜਾਂਦੇ, ਉੱਦਾਂ ਨਹੀਂ ਜਾਂਦੇ, ਉੱਦਾਂ ਨਹੀਂ ਕਿਤੇ ਜਾ ਸਕਦੇ? ਸਿਰਫ ਗੱਲ ਆ ਕਿ ਇਹ ਆਪਣੀ ਫਾਈਲ ਨੂੰ, ਆਪਣੇ ਤੱਥਾਂ ਨੂੰ ਪੇਸ਼ ਕਰਨ ਦਾ ਤਰੀਕਾ ਵਾ। ਮੈਂ ਤਾਂ ਕਹਿੰਦਾ ਜੇ ਕਿਸੇ ਦੇ ਹੁਣ ਇਹ ਕਨਵੋਕੇਸ਼ਨ ਲਾਗੇ ਆ, ਜੋ ਅਸੀਂ ਕਰਦੇ ਆ, ਦੱਸ ਕੇ ਲਾਈਦਾ ਕਿ ਭਰਾ ਇਸ ਡੇਟ ਨੂੰ ਕਨਵੋਕੇਸ਼ਨ ਹੈ, ਜੇ ਰਿਜ਼ਲਟ ਟਾਈਮਲੀ ਆ ਗਿਆ, ਪਾਸਪੋਰਟ ਸਟੈਂਪ ਆ ਗਿਆ ਤਾਂ ਟਰੈਵਲ ਕਰ ਜਾਂਗੇ, ਨਹੀਂ ਤਾਂ ਅਸੀਂ ਲੇਟਰ ਔਨ ਕਰਾਂਗੇ ਟਰੈਵਲ, ਅਸੀਂ ਆਪਣੇ ਬੱਚੇ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਾਂਗੇ ਤੇ ਘੁੰਮਾਂ ਫਿਰਾਂਗੇ, ਕੁਆਲਿਟੀ ਟਾਈਮ ਸਪੈਂਡ ਕਰਾਂਗੇ। ਸੋ ਇਹੀ ਚੀਜ਼ ਜੇ ਤੁਹਾਨੂੰ ਕੋਈ ਵਿਆਹ ਦਾ ਜਾਂ ਕਿਸੇ ਬਰਥਡੇ ਦਾ ਕੋਈ ਇੱਦਾਂ ਦਾ ਕੋਈ ਇਵੈਂਟ ਆਇਆ ਹੋਇਆ, ਉਹਦੇ ਵਿੱਚ ਵੀ ਤੁਸੀਂ ਇਹ ਚੀਜ਼ਾਂ ਨੂੰ ਮਤਲਬ ਕਿ ਤੱਥ ਆਪਣਾ ਪੇਸ਼ ਕਰਕੇ, ਜੈਨੂਅਨ ਤੱਥ, ਕਿਉਂਕਿ ਸਮਝਿਆ ਕਰੋ ਕਿ ਤੁਹਾਡੀ ਫਾਈਲਾਂ ਨੂੰ ਪੜ੍ਹਿਆ ਜਾਂਦਾ। ਸੋ ਇਹ ਚੀਜ਼ਾਂ ਕਈ ਵਾਰੀ ਨਾ ਬੜਾ ਮਾਈਂਡ ਦੇ ਵਿੱਚ ਕਿਹਾ ਜਾਂਦਾ ਕਿ ਹਾਂ ਵੀ ਬਰਥਡੇ ਤੇ ਅਪਲਾਈ ਕਰ, ਜਾਂ ਕਈ ਵਾਰੀ ਸਾਡੇ ਤੋਂ ਵੀ ਕਲਾਇੰਟ ਆਉਂਦੇ ਜੀ ਲੇਟ ਹੋ ਗਿਆ ਕਰਕੇ ਰਹਿ ਗਿਆ ਕਰਕੇ, ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ ਜੀ। ਮੈਂ ਤੁਹਾਡੇ ਕੋਲ ਕਿੰਨੀਆਂ ਐਗਜ਼ਾਮਪਲਾਂ ਤੁਹਾਡੇ ਕੋਲ ਸੈੱਟ ਕਰ ਸਕਦਾ ਕਿ ਸਾਰੀਆਂ ਡੇਟਸ ਨਿਕਲ ਜਾ ਚੁੱਕੀਆਂ, ਫਿਰ ਵੀ ਕਲਾਇੰਟਾਂ ਦੇ ਬਾਅਦ 'ਚੋਂ ਵੀਜ਼ੇ ਆਉਂਦੇ ਆ। ਸੋ ਇਹ ਚੀਜ਼ਾਂ ਨਾਲੋਂ ਮੈਟਰ ਕਰੋ ਆਪਣੀ ਫਾਈਲ ਦੇ ਬੇਸਿਕਸ ਤੇ ਕੰਮ ਕਰਨ ਦੇ ਬਜਾਏ ਆਪਣੀਆਂ ਫਾਈਲਾਂ ਬਣਾਓ। visa ਦੀ ਗਾਰੰਟੀ, ਮੈਂ ਤਾਂ ਕਈ ਵਾਰੀ ਨਾ ਸਾਡੇ ਕੋਲ ਵੀ ਆਉਂਦੇ ਕਿ ਸਰ, ਫਾਈਲ ਤੁਹਾਨੂੰ ਤਾਂ ਦੇ ਕੇ ਜਾਵਾਂਗੇ ਕਿ ਜੇ ਤੁਸੀਂ ਗਾਰੰਟੀ ਦਿਓ। ਸਭ ਨੂੰ ਪਤਾ ਪਹਿਲੋਂ ਪੈਸੇ ਮੈਂ ਨਹੀਂ ਲੈਂਦਾ, ਠੀਕ ਹੈ ਨਾ? ਸਿਰਫ ਐਮਬੈਸੀ ਫੀਸ ਬੰਦਾ ਜੋ ਵੀ ਸਰਕਾਰੀ ਖਰਚੇ ਲੈਂਦਾ ਵਾ। ਹਾਂ, ਆਫਟਰ ਫੀਸ ਵੀ ਜਿਹੜੀ visa ਫੀਸ ਵੀ ਬਹੁਤ ਲਿਮਟਿਡ ਜਿਹੀ ਰੱਖੀ ਹੋਈ ਅਸੀਂ, ਠੀਕ ਹੈ ਨਾ? ਸੋ ਤਾਂ ਵਾ ਕਿ ਯਾਰ ਅਗਲੇ ਨੂੰ ਵੀਜ਼ੇ ਤੋਂ ਪਹਿਲਾਂ ਨਾ, ਰੱਬ ਨਾ ਕਰੇ ਨਹੀਂ ਲੱਗਾ ਤੇ ਦੁਖੇ ਨਾ, ਤੇ ਲੱਗ ਵੀ ਜਾਂਦਾ ਤੇ ਖੁਸ਼ੀ ਨਾਲ ਪੈਸੇ ਦੇ ਕੇ ਜਾਵੇ। ਉਹ ਮੇਰਾ ਸਟਾਈਲ ਹੈ। ਤੇ ਮੈਂ ਦੱਸਦਾ ਕਿ ਯਾਰ ਜੇ ਗਰੰਟੀਆਂ ਹੋਣ ਨਾ, ਤੇ ਮੈਨੂੰ ਇੱਦਾਂ ਲੱਗਦਾ ਜੇ ਮੇਰੇ ਵਰਗੇ ਕੋਲ ਗਰੰਟੀ ਹੋਵੇ, ਜੇ ਕਿਸੇ ਕੋਲ ਵੀ ਗਰੰਟੀ ਹੋਵੇ, ਤੁਹਾਨੂੰ ਵੀ ਪਤਾ ਕੀ ਆ, ਉਹਨੂੰ ਤਾਂ ਆਫਿਸ ਖੋਲ੍ਹਣ ਦੀ ਵੀ ਲੋੜ ਨਹੀਂ ਆ, ਉਹਨੂੰ ਤਾਂ ਬੋਰਡ ਲਾਉਣ ਦੀ ਵੀ ਲੋੜ ਨਹੀਂ ਆ, ਤੇ ਲੋਕ ਤਾਂ ਉਹਨੂੰ ਲੱਭ ਲੱਭ ਜਾਣਗੇ, ਬਥੇਰੇ ਪੈਸੇ ਦੇਣ ਨੂੰ ਬੈਠੇ। ਪਰ ਉਹ ਕੰਮ ਗਲਤ ਆ। ਬਚੋ ਜਿੰਨਾ ਬਚ ਹੋ ਸਕਦਾ, ਕਿਉਂਕਿ ਹੁਣ ਸਿੱਧੇ ਰਸਤੇ ਜਾਣਾ ਬੜਾ ਸੌਖਾ ਯਾਰ, ਤੇ ਕੰਮ ਉਹਨਾਂ ਨੇ ਵੀ ਇਹੀ ਕਰਨਾ ਜੁਗਾੜ ਲਾ ਕੇ, ਠੀਕ ਹੈ ਨਾ? ਤੇ ਜੇ ਲੱਗ ਗਿਆ ਤਾਂ ਲੱਖਾਂ ਰੁਪਏ ਲੈ ਲੈਣੇ ਤੇ ਬਾਅਦ ਚੋਂ ਨਹੀਂ ਤਾਂ ਇੱਦਾਂ। ਸੋ ਉਹਨਾਂ ਚੀਜ਼ਾਂ ਤੋਂ ਜ਼ਰੂਰ ਬਚੋ, ਸਿਰਫ ਆਪਣੀ ਪ੍ਰੋਫਾਈਲ ਤੇ ਬਚਾਓ, ਕਿਉਂਕਿ ਉਹਨਾਂ ਦਾ, ਮੈਂ ਤਾਂ ਕਹਿੰਦਾ ਨਾ, ਉਹਨਾਂ ਦਾ ਡੰਗਿਆ ਹੋਇਆ ਜਾਂ ਉਹਨਾਂ ਦਾ ਖਰਾਬ ਹੋਇਆ, ਮੁੜ ਕੇ ਸਾਰੀ ਉਮਰ ਕੰਮ ਖਰਾਬ ਹੋ ਜਾਂਦਾ, ਕਿਉਂਕਿ ਪਤਾ ਨਹੀਂ ਕਿਹੜੇ ਫੇਕ ਡਾਕੂਮੈਂਟ ਲਾ ਲੈਂਦੇ। ਸੋ ਜਾਲੀਆਂ ਪੇਪਰਾਂ ਤੋਂ ਬਚਾ ਕੇ, ਟਾਈਮ ਲੈ ਕੇ ਆਪਣੀ ਫਾਈਲ ਤੇ ਕੰਮ ਕਰੋ ਤੇ ਜਿਗਰਾ ਲੈ ਕੇ ਅਪਲਾਈ ਕਰੋ ਤੇ ਬਿਲਕੁਲ visa ਤੁਹਾਡਾ ਆ ਹੀ ਜਾਣਾ। ਤੇ ਜਿਹੜੇ ਇਸ ਵੇਲੇ ਤੁਹਾਨੂੰ ਟਿੱਚਰਾਂ ਜੇ ਕਰਦੇ ਵੀ ਹੋਣਗੇ ਲੋਕ ਤੇ ਕਿ ਤੁਹਾਡਾ visa ਤਾਂ ਆਇਆ ਨਹੀਂ, ਸਾਡਾ ਤਾਂ ਆ ਗਿਆ ਜੀ। ਸੋ ਤੁਸੀਂ ਵੀ ਤੁਹਾਡਾ ਟਾਈਮ ਵੀ ਆਉਂਗੇ ਦਿਖਾਉਣ ਨੂੰ, ਆ ਦੇਖੋ ਜੀ ਸਾਡਾ visa ਵੀ ਆ ਗਿਆ, ਤੇ visa ਆ ਹੀ ਜਾਂਦਾ ਕੈਨੇਡਾ ਦਾ। ਸੋ ਡਰਨ ਦੀ ਲੋੜ ਨਹੀਂ ਆ, ਸਿਰਫ ਲੋੜ ਹੈਗੀ ਆ ਸਬਰ ਰੱਖਣ ਦੀ ਤੇ ਪੋਜ਼ਿਟਿਵ ਰਹਿਣ ਦੀ।
ਚਲੋ, ਬਹੁਤ ਬਹੁਤ ਮਹੱਤਵਪੂਰਨ, ਸੋ ਬਹੁਤ ਇੰਪੋਰਟੈਂਟ ਜਾਣਕਾਰੀਆਂ ਤੀਰਥ ਜੀ ਹਮੇਸ਼ਾ ਦੀ ਤਰ੍ਹਾਂ ਇੱਕ ਵਾਰ ਫੇਰ ਸਾਂਝੀਆਂ ਕਰਕੇ ਤੁਹਾਡੇ ਨਾਲ ਬੈਠੇ ਨੇ। ਸੋ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ 85578 85578 ਤੇ, ਪੂਰੀ ਜਾਣਕਾਰੀ ਹਾਸਲ ਕਰਕੇ ਫਿਰ ਫੈਸਲੇ ਕਰੋ। Thank you.